ਕ੍ਰਿਸਚਨ ਵੈਲਫੇਅਰ ਬੋਰਡ ਦੀ ਮੈਂ ਪੰਜਾਬ ਦੀ ਮੈਂਬਰ ਹਾਂ। ਸੋ ਸਾਰਿਆਂ ਨੂੰ ਸਭ ਤੋਂ ਪਹਿਲੇ ਮੇਰਾ ਜੈ ਮਸੀਹ ਦੀ। ਆਇਓ ਇੱਕ ਪਵਿੱਤਰ ਨਾਰਾ ਮਾਰੀਏ, ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਹਾਂਜੀ।
ਕੀ ਕਹਿਣਾ ਚਾਹੁੰਦੇ ਇਸ ਮਸਲੇ ਨੂੰ ਲੈ ਕੇ?
ਦੇਖੋ ਸਰ, ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਇਸ ਪਿੰਡ ਦਾ ਇੱਕ ਮਸਲਾ ਮੇਰੇ ਕੋਲ ਆਇਆ ਸੀਗਾ ਤੇ ਉਹਦੇ ਵਿੱਚ ਵੀ ਪਾਸਟਰ ਜੀ ਤੇ ਐਲੀਗੇਸ਼ਨ ਲਾਏ ਜਾਂਦੇ ਸੀ, ਪਾਸਟਰ ਜੀ ਜਿਹੜੇ ਚਰਚ ਨੂੰ ਨਹੀਂ ਛੱਡ ਰਹੇ, ਕਿ ਆਪਣੀ ਨਿੱਜੀ ਜਾਇਦਾਦ ਬਣਾਈ ਹੋਈ ਹੈ। ਪਰ ਜਦੋਂ ਮੈਂ ਇਸ ਚੀਜ਼ ਤੇ ਡੀਪਲੀ ਗਈ ਤੇ ਜਦੋਂ ਮੈਂ ਇਸ ਵੇਖਦੇ ਹੋਏ ਪਿੰਡ 'ਚ ਜਦੋਂ ਮੈਂ ਸਰਵੇ ਕੀਤਾ, ਪੁੱਛਗਿੱਛ ਕੀਤੀ ਤੇ ਪਾਸਟਰ ਜੀ ਨਾਲ ਜਦੋਂ ਮੈਂ ਮੁਲਾਕਾਤ ਕੀਤੀ ਤੇ ਪਾਸਟਰ ਜੀ ਨੇ ਮੈਨੂੰ ਇੱਕੋ ਹੀ ਜਵਾਬ ਦਿੱਤਾ ਹੈ ਕਿ ਜਿਹੜੇ ਚਰਚ 'ਚ ਬਿਸ਼ਪ ਆ ਰਹੇ ਨੇ ਉਹ ਮੋਸਟ welcome ਆ ਉਹਨਾਂ ਦਾ, ਮੈਂ ਉਹਨਾਂ ਦੇ ਨਾਲ ਕੋਈ ਝਗੜਾ ਨਹੀਂ ਹੈ, ਮੇਰਾ ਕੋਈ ਇਸ ਕੰਮ ਦੇ ਵਿੱਚ ਜਾਂ ਮੈਂ ਕੋਈ ਖਰਾਬੀ ਨਹੀਂ ਕਰ ਰਿਹਾ। ਜਿਹੜੇ ਬਿਸ਼ਪ ਸਾਹਿਬ ਆਏ ਨੇ, ਜੀ ਆਇਆਂ ਨੂੰ ਉਹਨਾਂ ਨੂੰ, ਔਰ ਉਹਨਾਂ ਨੂੰ ਜਿਹੜੀ ਚਾਬੀ ਹੀ ਦਿੱਤੀ ਗਈ ਸੀਗੀ, ਕੋਈ ਵੀ ਲੜਾਈ ਝਗੜਾ ਨਹੀਂ ਸੀ ਹੋਇਆ ਉਸ ਟਾਈਮ। ਹੁਣ ਇਸ ਤੋਂ ਬਾਅਦ ਜਿਹੜੀ ਲੜਾਈ ਝਗੜਾ ਹੋਇਆ, ਇੱਕ ਤੇ ਕਾਨੂੰਨ ਆਪਣੇ ਹੱਥ 'ਚ ਜਿਹੜਾ ਹੈ ਉਹ ਨਹੀਂ ਲੈਣਾ ਚਾਹੀਦਾ। ਦੂਸਰਾ ਹੈਗਾ ਕਿ ਜਿਹੜਾ ਪਾਸਟਰ ਜੀ ਦੇ ਨਿੱਜੀ ਘਰ ਦੇ ਉੱਤੇ ਆਣ ਕੇ, ਬੂਹੇ ਦੇ ਉੱਤੇ ਆ ਲਾਗੇ ਆਣ ਕੇ ਜਿਹੜਾ ਇੱਟ ਰੋੜਾ ਚਲਾਉਣਾ, ਮਾਰ ਕੁਟਾਈ ਕਰਨੀ, ਅਪਸ਼ਬਦ ਬੋਲਣਾ, ਬੱਚੀ ਨੂੰ ਗੰਦੀਆਂ ਗਾਲਾਂ ਕੱਢਣੀਆਂ, ਇਹ ਬਿਲਕੁਲ ਗਲਤ ਹੈ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਜੋ ਵੀ ਆ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਏ।
ਚੇਅਰਮੈਨ ਸਾਹਿਬ ਆਏ ਆ, ਉਹਨਾਂ ਦੇ ਅ, ਲਿਆ ਗਿਆ ਫੈਸਲਾ ਤਾਂ ਤੁਸੀਂ ਸੈਟੀਸਫਾਈਡ ਹੋ ਉਹਨਾਂ?
ਉਹਨਾਂ ਦਾ ਫੈਸਲਾ ਸੈਟੀਸਫਾਈ ਹੈ ਉਹਨਾਂ ਦੇ ਫੈਸਲੇ ਦੇ ਨਾਲ ਵੀ ਕਿ ਅਸੀਂ ਜਿਹੜਾ ਬੈਠ ਕੇ ਇਸ ਮਸਲੇ ਦਾ ਹੱਲ ਕਰਾਂਗੇ। ਪਰ ਜਿਹੜਾ ਘਰ ਦੇ ਦਰਵਾਜ਼ੇ ਦੇ ਬਾਹਰ ਆਣ ਕੇ ਪਾਸਟਰ ਜੀ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਫੈਮਿਲੀ ਨੂੰ ਨਿਸ਼ਾਨਾ ਬਣਾਇਆ ਗਿਆ, ਘਰ ਦੇ ਉੱਤੇ ਪਥਰਾਓ ਕੀਤਾ ਗਿਆ, ਇਸ ਗੱਲ ਦੇ ਨਾਲ ਭਲਾਈ ਬੋਰਡ ਸਹਿਮਤ ਨਹੀਂ ਹੈ। ਇਸ ਇਸ ਦੇ ਉੱਤੇ ਐਕਸ਼ਨ ਲਿਆ ਜਾਏਗਾ ਔਰ ਚਾਰ ਸੌ ਬਵੰਜਾ ਲਈ ਜਾਏਗੀ।
ਧੰਨਵਾਦ।